ਹੋਣਗੇ ਔਰ ਤੁਹਾਡੇ ਵਿਰੋਧੀ ਵੀ ਇਹ ਸਵਾਲ ਖੜੇ ਕਰਦੇ ਨੇ ਕਿ MP ਸਾਹਿਬ ਕਹਿੰਦੇ ਆਪਣਾ ਡੋਪ ਟੈਸਟ ਕਰਾ ਲੈਣ ਜਾਂ MP ਸਾਹਿਬ ਦੇ ਉੱਤੇ ਵੀ ਕਹਿੰਦੇ ਨਸ਼ੇ ਦੇ ਬੜੇ ਸਾਰੇ ਸਵਾਲ ਖੜੇ ਹੋਣ।
ਕੀ ਕਰੀਏ ਜੀ, ਕਿਸੇ ਦਾ ਮੂੰਹ ਫੜ ਨਹੀਂ ਸਕਦੇ, ਕੀ ਕਰੀਏ? ਅਗਲਾ ਕਹਿ ਦਿੰਦਾ ਠੀਕ ਹੈ, ਫਿਰ ਕਹਿ ਲਿਆ, ਹੁਣ ਅਸੀਂ ਕੀ ਕਰੀਏ? ਮੇਰੀ ਸਿਹਤ ਲੱਗਦੀ ਹੈ ਜੀ ਨਸ਼ਿਆਂ ਵਾਲੀ? ਜਿਹੜਾ ਕਹਿੰਦਾ ਵੀ ਡੋਪ ਟੈਸਟ ਕਰਾ ਲਿਆ, ਉਹਨੂੰ ਕਹਿ ਆ ਜਾ ਘੁਲ ਕੇ ਹੀ ਦੇਖ ਲੈਂਦੇ ਆ। ਜਿਹੜੀ ਅੱਜ ਕੌਮ ਦੇ ਵੀ ਲੀਡਰ ਕਹਿੰਦੇ ਆ ਵੀ ਇਹ ਕਰਦਾ ਰਿਹਾ ਹੈ, ਪੁੱਠੇ ਕੰਮ ਕੀਤੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਨੂੰ ਤਾਂ ਪਤਾ ਸੀ ਨਾ ਵੀ ਮੈਂ ਪੁੱਠੇ ਕੰਮ ਕਰਦਾ, ਤੁਹਾਨੂੰ ਇਹ ਵੀ ਪਤਾ ਸੀ ਵੀ ਨਾ ਇਹਦੀ ਮਾਂ ਹੈ ਨਾ ਬਾਪ ਹੈ, ਤੁਸੀਂ ਆ ਕੇ ਮੇਰੀ ਬਾਂਹ ਫੜੀ, ਮੈਨੂੰ ਕਦੇ ਕਿਹਾ ਪੁੱਤ ਤੂੰ ਆਹ ਗਲਤ ਕੰਮ ਕਰਦਾ, ਆਪਣੇ ਵਾਸਤੇ ਸ਼ੋਭਾ ਨਹੀਂ ਦਿੰਦੇ ਵੀ ਤੇਰੇ ਨਾ ਮਾਂ ਨਾ ਬਾਪ, ਅਸੀਂ ਤੇਰੀ ਜ਼ਿੰਮੇਵਾਰੀ ਚੱਕਦੇ ਆ। ਅੱਜ ਮੂੰਹ ਤਾਂ ਸਾਰੇ ਵੱਡੇ ਵੱਡੇ ਲੀਡਰ ਖੋਲਦੇ ਆ, ਤੇ ਕਦੇ ਕਿਸੇ ਨੇ ਕਿਹਾ ਆ ਕੇ 17-18 ਸਾਲ ਦੇ ਬੱਚੇ ਨੂੰ ਤੁਸੀਂ ਮੈਨੂੰ ਦੱਸੋ ਤਾਂ ਸਹੀ ਵੀ ਕੀ ਪਤਾ ਹੁੰਦਾ।
ਕਿਸੇ ਤੁਹਾਡੀ ਪਹਿਲੀ ਮੁਲਾਕਾਤ ਹੋਊਗੀ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ?
ਪਹਿਲੀ ਹੋਏਗੀ ਜੀ, ਹਾਂ ਪਹਿਲੀ।
ਇਸ ਤੋਂ ਪਹਿਲਾਂ ਕਦੀ ਮਿਲੇ ਵੀ ਨਹੀਂ ਸੀਗੇ, ਭਾਵੇਂ ਤੁਸੀਂ ਤਾਂ
ਵੈਸੇ ਮੈਂ ਇਹਨਾਂ ਦੇ ਇਕੱਠ 'ਚ ਇੱਕ ਅੱਧੀ ਵਾਰੀ ਗਿਆ ਹੈ, ਮੈਂ ਨਾ ਮਤਲਬ ਉਦੋਂ ਆਪਣੇ ਆਪ ਨੂੰ ਅੱਗੇ ਨਹੀਂ ਸ਼ੋਅ ਕਰਦਾ, ਮੈਂ ਵੈਸੇ ਮਤਲਬ ਗਿਆ ਇੱਕ ਵਾਰੀ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਵੀ ਆਪਾਂ ਅੱਗੇ ਕੀ ਕਰਨਾ ਹੈ ਨਾ। ਮੈਂ ਚਾਹੁੰਦਾ ਵੀ ਅਸੀਂ ਰਲ ਕੇ ਚੱਲੀਏ, ਜੋ ਮੇਰੇ ਮਨ ਦੀ ਗੱਲ ਹੈ, ਤੇ ਬਈ ਜੋ ਉਹ ਮੈਨੂੰ ਕਹਿਣਗੇ ਆਪਾਂ ਉਵੇਂ ਹੀ ਚੱਲੀਏ, ਅਸੀਂ ਰਲ ਕੇ ਚੱਲੀਏ। ਦੇਖੋ, ਕਿਉਂਕਿ ਪਹਿਲਾਂ ਵਾਲਾ ਕੰਮ ਨਾ ਹੋਵੇ 99 ਵਾਲਾ ਜੀ, ਕੋਈ ਕਿਸੇ ਦਾ ਮੂੰਹ ਕਿੱਧਰ ਨੂੰ ਹੈ, ਕਿਸੇ ਦਾ ਕਿੱਧਰ ਨੂੰ ਹੈ। ਮੈਂ ਚਾਹੁੰਦਾ ਵੀ ਕੌਮ ਨੂੰ ਲੱਗੇ ਯਾਰ ਵੀ ਹਾਂ, ਅਸੀਂ ਜੇ ਦੋ ਬੰਦੇ ਜਿਤਾਏ ਹੈ, ਕੌਮ ਦੇ ਨੁਮਾਇੰਦੇ ਸਮਝ ਕੇ ਜਿਤਾਏ ਸੀ, ਵੀ ਇਹ ਅੱਜ ਇਕੱਠੇ ਹੀ ਹੈ।
ਜ਼ਿਕਰ ਕੀਤਾ ਸੀ, ਇੱਕ ਤੇ ਇੱਕ 11 ਹੁੰਦੇ ਨੇ, ਕਹਿੰਦੇ ਕਿ ਬਲ ਹੀ ਮਿਲਣਾ ਇਹ। ਤਾਂ ਜੇ ਇਕੱਠੇ ਹੋ ਜਾਂਦੇ ਹੋ ਤਾਂ ਕੀ ਹੁਣ ਸੋਚਿਆ ਕੀ ਹੈ? 27 ਦੀਆਂ ਚੋਣਾਂ ਏਜੰਡਾ ਰਹੂਗਾ, ਪੰਥਕ ਕੋਈ ਪੋਲਿਟਿਕਸ ਦੀ ਪਾਰਟੀ ਨੂੰ ਜਿਹੜਾ ਹੈ ਉਹ ਉਭਾਰਨਾ ਮੁੱਦਾ ਰਹੂਗਾ, ਕੀ ਮੁੱਦੇ ਕੀ ਰਹਿਣਗੇ?
ਮੇਨ ਤਾਂ ਇਹੀ ਹੈ ਵੀ SGPC election ਤੇ 27 ਦਾ elecation, ਸਾਡਾ ਏਮ ਇਹ ਦੋਨੋਂ ਚੀਜ਼ਾਂ ਹੀ ਹੈ। ਹਾਂ।
ਅੰਮ੍ਰਿਤਪਾਲ ਸਿੰਘ ਉਹਨਾਂ ਨੇ ਅੱਜ ਸਹੁੰ ਚੁੱਕਣੀ ਹੈ, ਸਮਾਂ ਰੱਖਿਆ ਗਿਆ ਹੈ, 5 ਜੁਲਾਈ ਦੀ ਤਰੀਕ ਮੁਕੱਰਰ ਕੀਤੀ ਗਈ ਹੈ। ਸਾਡੇ ਨਾਲ MP Sarabjit Singh Khalsa ਹੋਣੀ ਮੌਜੂਦ ਨੇ, ਜਿਨ੍ਹਾਂ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ, ਲਗਾਤਾਰ ਮੀਟਿੰਗਾਂ ਕਰਦੇ ਰਹੇ। ਪਿਛਲੇ ਦਿਨ ਹੀ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਉਹਨਾਂ ਨਾਲ ਜਾ ਕੇ ਵੀ ਮੁਲਾਕਾਤ ਕਰਕੇ ਆਏ ਔਰ ਇਹਨਾਂ ਦੇ ਵੱਲੋਂ ਹੀ ਸਭ ਤੋਂ ਪਹਿਲਾਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਤਰੀਕ ਫਿਕਸ ਕਰ ਦਿੱਤੀ ਗਈ ਹੈ, 5 ਜੁਲਾਈ ਤਰੀਕ ਜਿਹੜੀ ਹੈ ਉਹ ਫਿਕਸ ਹੋ ਚੁੱਕੀ ਹੈ। MP Sarabjit Singh Khalsa ਸਾਡੇ ਨਾਲ ਮੌਜੂਦ ਨੇ। MP ਸਾਹਿਬ, ਕਿਵੇਂ ਵੇਖਦੇ ਹੋ ਉਹ ਦਿਨ ਆ ਹੀ ਗਿਆ ਜਿਸ ਦਾ ਤੁਸੀਂ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ?
ਹਾਂਜੀ, ਸਾਨੂੰ ਨਾ ਜੀ ਸਭ ਤੋਂ ਪਹਿਲਾਂ ਤਾਂ ਸਾਡਾ ਜਿਹੜਾ ਮੁੱਖ ਮੇਨ ਮਕਸਦ ਸੀ ਨਾ, ਸਾਡਾ ਮੇਨ ਗੋਲ ਸੀਗਾ ਵੀ ਆਪਾਂ ਭਾਈ ਸਾਹਿਬ ਨੂੰ ਸਹੁੰ ਚੁਕਾਉਣੀ ਹੈ, ਕਿਉਂਕਿ ਨਾ ਇਹਦਾ ਟਾਈਮ ਪੀਰੀਅਡ ਹੁੰਦਾ ਹੈ, ਮੈਂ ਪਹਿਲਾਂ ਵੀ ਦੱਸਿਆ ਹੈ ਵੀ ਉਹ ਟਾਈਮ ਪੀਰੀਅਡ ਤੋਂ ਬਾਅਦ ਨਾ ਫਿਰ ਉਹ ਮੈਂਬਰਸ਼ਿਪ ਕੈਂਸਲ ਹੋ ਜਾਂਦੀ ਹੈ। ਅਸੀਂ ਚਾਹੁੰਦੇ ਸੀ ਵੀ ਕਿਸੇ ਤਰ੍ਹਾਂ ਆਪਾਂ ਇਹਨਾਂ ਨੂੰ ਕਰਕੇ ਸਹੁੰ ਚੁਕਾ ਦਈਏ ਤਾਂ ਕਿ ਜੋ ਮੈਂਬਰਸ਼ਿਪ ਬਰਕਰਾਰ ਰਹੇ।
ਮੈਂਬਰਸ਼ਿਪ ਨੂੰ ਲੈ ਕੇ ਔਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਚੀਜ਼ਾਂ ਚੱਲ ਰਹੀਆਂ ਨੇ, ਕੁਝ ਸ਼ਰਤਾਂ ਰੱਖੀਆਂ ਗਈਆਂ ਨੇ, ਪਹਿਲਾਂ ਤਾਂ ਕਿਵੇਂ ਵੇਖਦੇ ਹੋ ਜਿਹੜੀਆਂ ਸ਼ਰਤਾਂ ਰੱਖੀਆਂ ਗਈਆਂ, ਕਿਉਂਕਿ ਇੱਕ MP ਵਜੋਂ ਉਹ ਚੋਣ ਜਿੱਤੇ ਨੇ ਔਰ ਇਹ ਸ਼ਰਤਾਂ ਨੂੰ ਕਿਵੇਂ ਤੁਸੀਂ ਦੇਖਦੇ ਹੋ? 10 ਸ਼ਰਤਾਂ ਲਗਾ ਦਿੱਤੀਆਂ ਗਈਆਂ।
ਹੁਣ ਦੇਖੋ ਜੀ, ਨਹੀਂ ਕਰਨਾ ਚਾਹੀਦਾ। ਜਦੋਂ ਤੁਸੀਂ ਲੈ ਹੀ ਆਏ ਹੋ ਬੰਦੇ ਨੂੰ, ਬੰਦਾ ਐਸੀ ਕੀ ਗੱਲ ਹੈ ਨਾ, ਉਹ ਤੁਸੀਂ ਹੁਣ ਸ਼ਰਤਾਂ ਵੀ ਰੱਖਦੇ ਹੋ। ਤਾਂ ਹੀ ਤਾਂ ਕਹਿੰਦੇ ਆ ਬਈ ਮੈਨੂੰ ਮਤਲਬ ਨਾ ਇਹ ਦਿਖਦਾ ਲੋਕਾਂ ਨੂੰ, ਚਾਹੇ ਦਿਖਦਾ ਨਹੀਂ ਦਿਖਦਾ, ਜਿਵੇਂ ਮੈਨੂੰ ਇਹ ਦਿਖਦਾ, ਲੋਕਾਂ ਨੂੰ ਤਾਂ ਦਿਖਦਾ ਵੀ ਅੰਮ੍ਰਿਤਪਾਲ ਸਿੰਘ ਦੇ ਜਿਵੇਂ ਬੇੜੀਆਂ ਲੱਗੀਆਂ, ਮੈਨੂੰ ਸਾਰੀ ਕੌਮ ਦੇ ਲੱਗੀਆਂ ਦਿਖਦੀਆਂ। ਹਾਂ ਬਈ ਅਸੀਂ ਗੁਲਾਮ ਹੈ, ਇਹੀ ਇਹਨਾਂ ਗੱਲਾਂ ਕਰਕੇ ਗੁਲਾਮ। ਤੁਸੀਂ ਇੱਕ ਗੱਲ ਦੱਸੋ ਬਈ ਗੌਰਮੈਂਟ ਨੇ ਜ਼ੋਰ ਲਾ ਲਿਆ, ਕੋਈ ਇਹਦੇ ਕੋਲੋਂ ਨਜਾਇਜ਼ ਅਸਲਾ ਨਹੀਂ ਮਿਲਿਆ, ਕੋਈ ਇਹਦੇ ਫੋਨ ਦੇ ਵਿੱਚ ਕੋਈ ਐਸੇ ਲਿੰਕ ਨਹੀਂ ਬਰਾਮਦ ਹੋਏ ਜਿਹੜੇ ਕਿ ਕੋਈ ਪਾਕਿਸਤਾਨ ਨਾਲ, ਦੁਬਈ ਨਾਲ, ਕਿਸੇ ਵੀ ਕੰਟਰੀ ਨਾਲ ਹੋਣ, ਫਿਰ ਵੀ NSA ਕਿਉਂ?
ਪੁਲਿਸ ਮੁਲਾਜ਼ਮਾਂ ਦਾ ਉਦੋਂ ਬਿਆਨ ਸੀ, ਲੋਕਾਂ ਦਾ, ਵਿਰੋਧੀਆਂ ਦਾ ਬਿਆਨ ਸੀ ਕਿ ਕਹਿੰਦੇ ਕਿ ਆਪਣੀ ਇੱਕ ਫੌਜ ਤਿਆਰ ਕਰ ਰਹੇ ਸੀ, ਅਸਲਾ ਬਹੁਤ ਸਾਰਾ ਸੀਗਾ ਔਰ ਕਹਿੰਦੇ ਕਿ ਵਿਦੇਸ਼ੀ ਤਾਕਤਾਂ, ਪਾਕਿਸਤਾਨ ਦਾ ਖਾਸ ਤੌਰ ਦੇ ਉੱਤੇ ਉਹ ਹਵਾਲਾ ਕਰਦੇ ਸੀ।
ਇੱਕ ਨਾ ਮੈਂ ਤੁਹਾਨੂੰ ਦੱਸ ਦਿੰਦਾ, ਇੱਕ ਨਾ ਆਪਣੇ ਜਸਪ੍ਰੀਤ ਸਿੰਘ ਅਟਾਰਨੀ ਹੈ US ਤੋਂ, ਉਹਨਾਂ ਦਾ ਬਹੁਤ ਵੱਡਾ ਰੋਲ ਹੈ ਉਹ, ਕਿਉਂਕਿ ਉਧਰੋਂ ਵੀ ਪ੍ਰੈਸ਼ਰਾਈਜ਼ ਕਰਦੇ ਸੀ। ਤੇ ਜਦੋਂ ਉਹਨਾਂ ਨੇ ਉਹਦੇ ਨਾਲ ਪ੍ਰੈਜ਼ੀਡੈਂਟ ਨਾਲ ਗੱਲ ਕੀਤੀ ਨਾ ਜੀ, ਐਵੇਂ ਹੈ ਬਈ ਇਹਨੂੰ ਤੁਸੀਂ ਕਹੋ, ਇੰਡੀਅਨ ਗੌਰਮੈਂਟ ਨੇ ਨਾ ਉਹਦੀਆਂ ਫੋਟੋਆਂ ਭੇਜਤੀਆਂ, ਉੱਥੇ ਗਨਮੈਨ ਹੈ, ਬਹੁਤ ਸਾਰਾ ਅਸਲਾ ਹੈ ਨਾਲ, ਤੇ ਉਹਨਾਂ ਨੇ ਉਹਨੂੰ ਦਿਖਾਈਆਂ ਜੀ ਆਹ ਦੇਖੋ। ਉਹ ਕਹਿੰਦੇ ਜੀ ਤੁਸੀਂ ਇੱਕ ਕੰਮ ਕਰੋ, ਤੁਸੀਂ ਉਹਨਾਂ ਨੂੰ ਕਹੋ FIR ਦੀ ਕਾਪੀ ਭੇਜੋ ਜਿਹੜੀ ਅਸਲੇ ਦੀ ਹੈ, ਮਤਲਬ ਬਿਨਾਂ ਅਸਲੇ ਦਾ ਜਿਹੜਾ ਉਸ ਤੇ ਪਰਚਾ ਹੋਇਆ ਹੈ, ਉਹਦੀ FIR ਦੀ ਕਾਪੀ ਭੇਜੋ ਵੀ ਬਿਨਾਂ ਲਾਇਸੈਂਸ ਤੋਂ ਇਹ ਅਸਲਾ ਸੀ ਇਹਦੇ ਕੋਲੇ ਇੰਨਾ। ਉਹ ਕਹਿੰਦਾ ਜੀ ਇਹ ਸਾਰਾ ਲਾਇਸੈਂਸੀ ਹੈ, ਜਦੋਂ ਲਾਇਸੈਂਸੀ ਹੈ ਫਿਰ ਚਾਹੇ 1000 ਬੰਦੂਕ ਹੋਵੇ, ਉਹਦੇ 'ਚ ਕੀ ਪ੍ਰੋਬਲਮ ਹੈ?
ਔਰ ਜਿਸ ਤਰੀਕੇ ਦੇ ਨਾਲ ਇਹ ਸ਼ਰਤਾਂ ਰੱਖੀਆਂ ਗਈਆਂ ਨੇ, ਕਿ ਹੁਣ ਟਾਈਮ ਕਲੀਅਰ ਹੋ ਗਿਆ? ਕਿਉਂਕਿ MP ਸਾਹਿਬ, ਤੁਹਾਡਾ ਤਾਂ ਲਗਾਤਾਰ ਰਾਬਤਾ parliment ਦੇ ਵਿੱਚ ਹੁੰਦਾ ਰਹਿੰਦਾ ਹੋਊਗਾ, ਤੁਹਾਨੂੰ ਕੋਈ ਤੁਹਾਡੇ ਸੈਕਟਰੀ ਨੇ ਕੋਈ ਜਾਣਕਾਰੀ ਦਿੱਤੀ, ਤੁਹਾਡੇ ਪੀਏ ਨੇ ਜਾਣਕਾਰੀ ਦਿੱਤੀ ਕਿ ਟਾਈਮ ਕਿੰਨੇ ਵਜੇ ਦਾ ਮੁਕਰਰ ਕੀਤਾ ਗਿਆ ਇਸ ਸਹੁੰ ਚੁਕਾਉਣ?
12 ਵਜੇ ਦਾ ਪਤਾ ਲੱਗਿਆ ਮੈਨੂੰ ਜੀ, ਜਿੱਥੇ ਤੱਕ ਹੈ, ਹੁਣ ਬਾਕੀ ਦੇਖੋ।
ਔਰ ਕਿੰਨੇ ਬੰਦੇ ਅਲਾਉਡ ਹੋਣਗੇ, ਕਿੰਨੇ ਮੈਂਬਰ ਅਲਾਉਡ ਹੋਣਗੇ ਮੁਲਾਕਾਤ ਕਰਨ ਵਾਸਤੇ?
ਵੈਸੇ ਤਾਂ 5 ਜਣੇ ਮੈਨੂੰ ਲੱਗਦਾ ਵੀ ਅਲਾਊਡ ਹੋਣਗੇ, ਬਾਕੀ ਦੇਖੋ ਹੁਣ ਕਿੰਨੇ ਕਰਦੇ ਆ।
ਤੁਸੀਂ ਤਾਂ MP ਹੋ, ਤੁਹਾਡਾ ਤਾਂ ਸਿੱਧਾ ਅਸੈਸ ਹੋਣਾ parliment ਦਾ, ਤੁਸੀਂ ਤਾਂ ਜਾ ਕੇ ਮੁਲਾਕਾਤ ਕਰ ਸਕਦੇ ਹੋ।
ਹਾਂਜੀ ਹਾਂਜੀ, ਮੈਂ ਤਾਂ ਮੁਲਾਕਾਤ ਕਰ ਹੀ ਲੈਣੀ ਹੈ ਜੀ। ਹਾਂਜੀ,
ਇਹ ਤੁਹਾਡੀ ਪਹਿਲੀ ਮੁਲਾਕਾਤ ਹੋਊਗੀ ਅੰਮ੍ਰਿਤਪਾਲ ਸਿੰਘ ਉਹਨਾਂ ਨਾਲ?
ਪਹਿਲੀ ਪਹਿਲੀ ਹੋਏਗੀ ਜੀ। ਹਾਂ ਪਹਿਲੀ।
ਇਸ ਤੋਂ ਪਹਿਲਾਂ ਕਦੀ ਮਿਲੇ ਵੀ ਨਹੀਂ ਸੀਗੇ, ਭਾਵੇਂ ਤੁਸੀਂ ਤਾਂ।
ਵੈਸੇ ਮੈਂ ਇਹਨਾਂ ਦੇ ਇਕੱਠ 'ਚ ਇੱਕ ਅੱਧੀ ਵਾਰੀ ਗਿਆ ਹੈ ਮੈਂ ਨਾ, ਮਤਲਬ ਉਦੋਂ ਆਪਣੇ ਆਪ ਨੂੰ ਅੱਗੇ ਨਹੀਂ ਸ਼ੋਅ ਕਰਦਾ ਮੈਂ, ਵੈਸੇ ਮਤਲਬ ਗਿਆ ਇੱਕ ਵਾਰੀ।
ਹਾਂ।
ਜਿੰਨਾ ਕਿ ਇਹਨਾਂ ਬਾਰੇ ਪਤਾ ਚੱਲਿਆ, ਉਹ ਸਾਰਾ ਸੋਸ਼ਲ ਮੀਡੀਆ ਤੋਂ ਹੀ ਤੁਹਾਨੂੰ ਪਤਾ ਚੱਲਦਾ ਸੀਗਾ। ਉਸ ਤੋਂ ਬਾਅਦ ਕਦੀ ਤੁਹਾਡੀ ਅੱਜ ਤੱਕ ਕਦੀ ਫੋਨ ਦੇ ਉੱਤੇ ਗੱਲਬਾਤ?
ਹਾਂ, ਨਹੀਂ ਮੇਰੀ ਪਰਸਨਲ ਨਹੀਂ, ਕਦੀ ਨਹੀਂ ਹੋਈ, ਕਦੀ ਨਹੀਂ ਹੋਈ।
ਦਿਲੀ ਇੱਛਾ ਹੈ ਅੱਜ ਇਹ ਤੁਹਾਡਾ ਵੀ ਬੜਾ ਬੇਸਬਰੀ ਨਾਲ ਤੁਹਾਨੂੰ ਵੀ ਇੰਤਜ਼ਾਰ ਹੈ ਕਿ ਅੰਮ੍ਰਿਤਪਾਲ ਉਹਨਾਂ ਨਾਲ ਕਦੋਂ ਮੁਲਾਕਾਤ।
ਹਾਂ ਬਈ ਕਿਉਂਕਿ ਐਕਚੁਅਲੀ ਨਾ ਮੇਰਾ ਮਨ ਹੈ ਮੈਂ ਇੱਕ ਦੋ ਗੱਲਾਂ ਕਰਨੀਆਂ ਹੈ ਉਹਨਾਂ ਨਾਲ। ਬਈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜੀ ਵੀ ਆਪਾਂ ਅੱਗੇ ਕੀ ਕਰਨਾ ਹੈ, ਹਨਾ। ਮੈਂ ਚਾਹੁੰਦਾ ਵੀ ਅਸੀਂ ਰਲ ਕੇ ਚੱਲੀਏ, ਜੋ ਮੇਰੇ ਮਨ ਦੀ ਗੱਲ ਹੈ, ਤੇ ਬਈ ਜੋ ਉਹ ਮੈਨੂੰ ਕਹਿਣਗੇ ਆਪਾਂ ਉਵੇਂ ਹੀ ਚੱਲੀਏ, ਅਸੀਂ ਰਲ ਕੇ ਚੱਲੀਏ। ਦੇਖੋ, ਕਿਉਂਕਿ ਪਹਿਲਾਂ ਵਾਲਾ ਕੰਮ ਨਾ ਹੋਵੇ 99 ਵਾਲਾ ਜੀ, ਕੋਈ ਕਿਸੇ ਦਾ ਮੂੰਹ ਕਿੱਧਰ ਨੂੰ ਹੈ, ਕਿਸੇ ਦਾ ਕਿੱਧਰ ਨੂੰ ਹੈ। ਮੈਂ ਚਾਹੁੰਦਾ ਵੀ ਕੌਮ ਨੂੰ ਲੱਗੇ ਯਾਰ ਵੀ ਹਾਂ, ਅਸੀਂ ਜੇ ਦੋ ਬੰਦੇ ਜਿਤਾਏ ਹੈ, ਕੌਮ ਦੇ ਨੁਮਾਇੰਦੇ ਸਮਝ ਕੇ ਜਿਤਾਏ ਸੀ, ਵੀ ਇਹ ਅੱਜ ਇਕੱਠੇ ਹੀ ਹੈ, ਇਹ ਅੱਡ ਅੱਡ ਨਹੀਂ ਹੈ।
ਤੁਸੀਂ ਪਿਛਲੀ ਜਿਹੜੀ ਆਪਣੀ ਇੰਟਰਵਿਊ ਹੋਈ ਸੀ ਉਸ 'ਚ ਹੀ ਜ਼ਿਕਰ ਕੀਤਾ ਸੀ, ਇੱਕ ਤੇ ਇੱਕ 11 ਹੁੰਦੇ ਨੇ, ਕਹਿੰਦੇ ਕਿ ਬਲ ਹੀ ਮਿਲਣਾ ਇਹ। ਤਾਂ ਜੇ ਇਕੱਠੇ ਹੋ ਜਾਂਦੇ ਹੋ ਤਾਂ ਕੀ ਹੁਣ ਸੋਚਿਆ ਕੀ ਹੈ? 27 ਦੀਆਂ ਚੋਣਾਂ ਏਜੰਡਾ ਰਹੂਗਾ, ਪੰਥਕ ਕੋਈ ਪੋਲਿਟਿਕਸ ਦੀ ਪਾਰਟੀ ਨੂੰ ਜਿਹੜਾ ਹੈ ਉਹ ਉਭਾਰਨਾ ਮੁੱਦਾ ਰਹੂਗਾ, ਕੀ ਮੁੱਦੇ ਕੀ ਰਹਿਣਗੇ?
ਸਾਡਾ ਮੁੱਦਾ ਤਾਂ ਜੀ ਹੁਣ ਮੇਨ ਤਾਂ ਇਹੀ ਹੈ ਵੀ SGPC election ਤੇ 27 ਦਾ elecation, ਸਾਡਾ ਏਮ ਇਹ ਦੋਨੋਂ ਚੀਜ਼ਾਂ ਹੀ ਹੈ। ਹਾਂ,
SGPC ਦੀਆਂ ਚੋਣਾਂ ਲੜਨੀਆਂ ਹੀ ਲੜਨੀਆਂ, ਔਰ ਇਸ ਦੇ ਨਾਲ ਨਾਲ 27 ਦੇ ਵਾਸਤੇ ਵੀ ਪੂਰੀ ਤਿਆਰੀ ਹੈ।
ਲੜਦੀਆਂ ਹੈ ਜੀ।
ਜ਼ਿਮਨੀ ਚੋਣਾਂ ਦਾ ਕੋਈ ਪਲਾਨ ਕੀਤਾ?
ਨਹੀਂ, ਜਿਮਨੀ ਚੋਣਾਂ ਦਾ ਹਲੇ ਕੋਈ ਪਲਾਨ ਨਹੀਂ ਹੈ, ਇਹ ਸਮਾਂ ਦੱਸੇਗਾ।
ਇਹ ਤਾਂ ਤੁਹਾਡੇ ਹੋ ਗਏ ਪੋਲੀਟੀਕਲ ਅੱਗੇ ਦੇ ਏਜੰਡੇ ਹੋ ਗਏ। ਲੋਕਾਂ ਦੇ ਵਾਸਤੇ ਦੋਵਾਂ ਨੇ ਕੀ ਕਰਨਾ ਹੈ, ਕਿਹੜੇ ਮੁੱਦਿਆਂ ਨੂੰ ਤੁਸੀਂ ਉਭਾਰਨਾ ਹੈ?
ਮੁੱਦੇ ਤਾਂ ਜੀ ਬਹੁਤ ਹੈ। ਮੁੱਦਾ ਤਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਉਹ ਲੈ ਕੇ ਚੱਲੇ ਸੀ, ਆਪਾਂ ਉਸੇ ਨੂੰ ਹੀ ਲੈ ਕੇ ਹੋਰ ਅੱਗੇ ਜਾਵਾਂਗੇ, ਨਸ਼ਿਆਂ ਦਾ, ਵੀ ਮੁੰਡਿਆਂ ਤੋਂ ਨਸ਼ੇ ਛਡਵਾਈਏ ਆਪਾਂ। ਫਿਰ ਬੰਦੀ ਸਿੰਘਾਂ ਦੇ ਮੁੱਦੇ ਆ ਜੀ, MSP ਹੈ ਕਿਸਾਨਾਂ ਦੀ, ਕਿਸਾਨਾਂ ਦੇ ਮੁਆਵਜ਼ੇ ਹੈ, ਜਿਹੜੇ ਸਿੰਘ ਸ਼ਹੀਦ ਹੋਏ ਆ ਉੱਥੇ, ਕਿਸਾਨ ਸ਼ਹੀਦ ਹੋਏ ਆ। ਫਿਰ ਮਹਾਰਾਜ ਦੀ ਬੇਅਦਬੀ ਦੀ ਜਿਹੜੀ ਉਮਰ, ਜਿਹੜੀ ਸਜ਼ਾ 3 ਸਾਲ ਹੈ, ਉਹਨੂੰ ਵਧਵਾ ਕੇ ਆਪਾਂ ਉਮਰ ਕੈਦ ਕਰਵਾਈਏ, ਮਿਨੀਮਮ ਇੰਪ੍ਰਿਜ਼ਨਮੈਂਟ ਲਾਈਫ ਟਰਮ ਹੋਵੇ। ਐਵੇਂ ਦੇ ਕਈ ਮੁੱਦੇ ਆ ਜੀ।
MP ਸਾਹਿਬ, ਤੁਸੀਂ ਹਾਲਾਂਕਿ ਨਸ਼ੇ ਦਾ ਮੁੱਦੇ ਦਾ ਜ਼ਿਕਰ ਕੀਤਾ ਹੈ, ਪਰ ਤੁਹਾਡੇ ਤੱਕ ਵੀ ਇਹ ਗੱਲਾਂ ਪਹੁੰਚਦੀਆਂ ਰਹਿੰਦੀਆਂ ਹੋਣਗੀਆਂ ਔਰ ਤੁਹਾਡੇ ਵਿਰੋਧੀ ਵੀ ਇਹ ਸਵਾਲ ਖੜੇ ਕਰਦੇ ਨੇ ਕਿ MP ਸਾਹਿਬ ਕਹਿੰਦੇ ਆਪਣਾ ਡੋਪ ਟੈਸਟ ਕਰਾ ਲੈਣ, ਜਾਂ MP ਸਾਹਿਬ ਦੇ ਉੱਤੇ ਵੀ ਕਹਿੰਦੇ ਨਸ਼ੇ ਦੇ ਬੜੇ ਸਾਰੇ ਸਵਾਲ ਖੜੇ ਹੁੰਦੇ ਨੇ।
ਕੀ ਕਰੀਏ ਜੀ, ਕਿਸੇ ਦਾ ਮੂੰਹ ਫੜ ਨਹੀਂ ਸਕਦੇ, ਕੀ ਕਰੀਏ? ਅਗਲਾ ਕਹਿ ਦਿੰਦਾ ਠੀਕ ਹੈ, ਫਿਰ ਕਹਿ ਲਿਆ, ਹੁਣ ਅਸੀਂ ਕੀ ਕਰੀਏ? ਮੇਰੀ ਸਿਹਤ ਲੱਗਦੀ ਹੈ ਜੀ ਨਸ਼ਿਆਂ ਵਾਲੀ? ਜਿਹੜਾ ਕਹਿੰਦਾ ਵੀ ਡੋਪ ਟੈਸਟ ਕਰਾ ਲੈ, ਉਹਨੂੰ ਕਹਿ ਆ ਜਾ ਘੁਲ ਕੇ ਹੀ ਦੇਖ ਲੈਂਦੇ ਆ।
ਕੀ ਕਦੀ ਕੋਈ ਬਚਪਨ ਦੇ ਵਿੱਚ ਕਿਸੇ ਨੇ ਗਲਤ ਰਾਹ ਪਾਤਾ ਸੀ ਤੁਹਾਨੂੰ?
ਹਾਂ, ਪਹਿਲਾਂ ਤਾਂ ਬਹੁਤ ਹੋਇਆ ਜੀ। ਮੈਂ 17 18 ਸਾਲ ਦਾ ਸੀ, ਮਤਲਬ 16 ਸਾਲ ਦਾ, ਉਦੋਂ ਬਹੁਤ ਮੇਰੇ ਤੋਂ ਨਾਲ ਗਲਤ ਹੋਇਆ। ਲੋਕਾਂ ਨੇ, ਸਰਕਾਰਾਂ ਨੇ ਬਹੁਤ ਕੁਝ ਚਾਹਿਆ। ਅੱਜ ਹੁਣ ਮੈਨੂੰ ਵੱਡਾ ਹੋਇਆ ਨਾ, ਹੁਣ ਸਮਝ ਆਉਂਦੀ ਆ ਵੀ ਗੱਲਾਂ ਕੀ ਸੀ। ਉਹ ਸਰਕਾਰਾਂ ਚਾਹੁੰਦੀਆਂ ਸੀ ਜੀ ਉਰੀ ਮੁੱਕ ਮੱਕ ਜਾਣ, ਤਾਂ ਜਿਹੜਾ ਅੱਜ ਦਿਨ ਚੜ੍ਹਿਆ ਨਾ ਦੇਖਣਾ ਪਵੇ ਸਾਨੂੰ, ਕਿਉਂਕਿ ਸਰਕਾਰਾਂ ਤੁਹਾਨੂੰ ਪਤਾ ਖੁਸ਼ ਨਹੀਂ ਹੈ ਸਾਡੇ ਤੋਂ।
ਹਾਂ,
ਉਦੋਂ ਕਿਸਨੇ ਬਾਂਹ ਫੜੀ, ਕਿੰਨੇ ਸਾਥ ਦਿੱਤਾ?
ਕਿਸੇ ਨੇ ਨਹੀਂ ਫੜੀ, ਕਿਸੇ ਨੇ ਵੀ ਨਹੀਂ ਫੜੀ ਜੀ, ਕਿਸੇ ਨੇ। ਜਿਹੜੀ ਅੱਜ ਕੌਮ ਦੇ ਵੀ ਲੀਡਰ ਕਹਿੰਦੇ ਆ ਵੀ ਇਹ ਕਰਦਾ ਰਿਹਾ ਹੈ, ਪੁੱਠੇ ਕੰਮ ਕੀਤੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਤੁਹਾਨੂੰ ਤਾਂ ਪਤਾ ਸੀ ਨਾ ਵੀ ਮੈਂ ਪੁੱਠੇ ਕੰਮ ਕਰਦਾ, ਤੁਹਾਨੂੰ ਇਹ ਵੀ ਪਤਾ ਸੀ ਵੀ ਨਾ ਇਹਦੀ ਮਾਂ ਹੈ ਨਾ ਬਾਪ ਹੈ, ਤੁਸੀਂ ਆ ਕੇ ਮੇਰੀ ਬਾਂਹ ਫੜੀ, ਮੈਨੂੰ ਕਦੇ ਕਿਹਾ ਪੁੱਤ ਤੂੰ ਆ ਗਲਤ ਕੰਮ ਕਰਦਾ, ਆਪਣੇ ਵਾਸਤੇ ਸ਼ੋਭਾ ਨਹੀਂ ਦਿੰਦੇ ਵੀ ਤੇਰੇ ਨਾ ਮਾਂ ਨਾ ਬਾਪ, ਅਸੀਂ ਤੇਰੀ ਜ਼ਿੰਮੇਵਾਰੀ ਚੱਕਦੇ ਆ। ਅੱਜ ਮੂੰਹ ਤਾਂ ਸਾਰੇ ਵੱਡੇ ਵੱਡੇ ਲੀਡਰ ਖੋਲਦੇ ਆ, ਤੇ ਕਦੇ ਕਿਸੇ ਨੇ ਕਿਹਾ ਆ ਕੇ ਬਾਈ ਜੀ 17-18 ਸਾਲ ਦੇ ਬੱਚੇ ਨੂੰ ਤੁਸੀਂ ਮੈਨੂੰ ਦੱਸੋ ਤਾਂ ਸਹੀ ਵੀ ਕੀ ਪਤਾ ਹੁੰਦਾ ਹੈ?
ਕਿਸੇ ਨੇ ਉਦੋਂ ਪੁੱਤ ਨਹੀਂ ਬਣਾਇਆ ਕੌਮ ਦੇ ਕਿਸੇ ਨੇ?
ਕਿਸੇ ਨੇ ਨਹੀਂ। ਲੋਕ ਉਂਗਲੀਆਂ ਚੱਕਣਾ ਜਾਣਦੇ ਆ ਤੇ ਕੋਈ ਸਾਰ ਲੈਣਾ ਨਹੀਂ ਜਾਣਦਾ। ਤੁਸੀਂ ਮੇਰੀ ਛੱਡੋ, ਕੌਮ ਦੇ ਕਿੰਨੇ ਸ਼ਹੀਦ ਹੈ, ਕਿਸੇ ਦੀ ਗੱਲ ਕਰ ਲਓ ਤੁਸੀਂ, ਕਿਹਦੀ ਸਾਰ ਲਈ ਹੈ ਲੀਡਰਾਂ ਨੇ? ਮੈਂ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਆਮ ਸਿੱਖ ਹੈ, ਗੁਰੂ ਨੂੰ ਮੰਨਣ ਵਾਲਾ, ਉਹ ਤੁਹਾਡੀ ਸਾਰ ਲੈ ਲੂਗਾ ਸ਼ਹੀਦਾਂ ਦੀ, ਲੀਡਰ ਨਹੀਂ ਕਦੇ ਲੈਂਦੇ।
ਤੁਸੀਂ ਸਾਰ ਲਓਗੇ ਜਿਹੜੇ ਪੁਰਾਣੇ ਹੋਰ ਸ਼ਹੀਦਾਂ ਦੇ ਪਰਿਵਾਰਕ ਮੈਂਬਰਾਂ ਨੇ?
ਮੈਂ ਤਾਂ ਜੀ, ਮੈਂ ਤੁਹਾਨੂੰ ਆਪਣੇ ਮੂੰਹੋਂ ਨਹੀਂ ਕਹਿੰਦਾ, ਮੈਂ ਕੋਲੋਂ ਹਲੇ ਤੱਕ 3-4 ਜਣਿਆਂ ਨੂੰ ਕੋਲੋਂ ਪੈਸੇ ਦੇਤੇ ਮਦਦ ਵਾਸਤੇ, ਨਾਲੇ ਮੈਨੂੰ ਗ੍ਰਾਂਟ ਨਹੀਂ ਮਿਲੀ। ਇੱਕ ਬੀਬੀ ਹੈ ਮਲੇਸ਼ੀਆ, ਉਹ ਫਸੀ ਹੋਈ ਹੈ, ਉਹਦਾ 40,000 ਖਰਚਾ ਸੀ, 20,000 ਘਰਦਿਆਂ ਨੇ ਲਾਤਾ, 20,000 ਦੀ ਟਿਕਟ ਮੈਂ ਲੈ ਕੇ ਦਿੱਤੀ। ਇੱਕ ਚਾਹ ਵਾਲਾ ਸੀ, ਉਹਨੂੰ ਵਿਚਾਰੇ ਨੂੰ 10,000 ਦੀ ਟੈਨਸ਼ਨ ਸੀ, ਪੈਸੇ ਚੜੇ ਹੋਏ ਸੀ ਉਹਦੇ ਸਿਰ ਤੇ ਫਾਈਨਾਂਸ ਵਾਲੇ। ਮੈਨੂੰ ਕਹਿੰਦਾ ਬਾਈ ਜੀ ਮੇਰਾ ਸਿਲੰਡਰ ਚੱਕਣ ਨੂੰ ਫਿਰਦੇ ਆ। ਮੈਂ ਕਿਹਾ ਤੂੰ 12,000 ਲੈ ਜਾ, ਕੋਈ ਗੱਲ ਨਹੀਂ, ਤੂੰ ਫਾਈਨਾਂਸ ਵਾਲੇ ਦੇ ਦੇ ਦੇ। ਮੈਂ ਕਿਹਾ ਅਸੀਂ ਇੰਨੇ ਕੁ ਪੈਸੇ ਊਂ ਖਰਚ ਦਿੰਦੇ ਆ, 10-20 ਹਜ਼ਾਰ ਰੁਪਈਆ ਵੀ ਚੱਲ ਚੱਲ ਜਾਂਦਾ, ਉਹਨਾਂ ਦੇ ਵਿਚਾਰੇ ਦੀ ਜਾਨ ਦੀ ਬਣੀ ਹੋਈ ਆ 10-20 ਹਜ਼ਾਰ ਨਾਲ। ਹੋਰ ਵੀ ਇੱਕ ਦੋ ਜਣਿਆਂ ਨੂੰ ਦੇ ਤੇ। ਮੈਂ ਤਾਂ ਤੁਹਾਨੂੰ ਗੱਲ ਕਹਿ ਤੀ ਵੀ ਆਉਣ ਵਾਲੇ ਟਾਈਮ 'ਚ ਤੁਹਾਨੂੰ ਪਤਾ ਲੱਗ ਜੂਗਾ ਵੀ ਮੈਂ ਕਿਵੇਂ ਦਾ ਹੈ। ਮੈਂ ਤਾਂ ਕੋਲੋਂ ਵੀ ਪੈਸੇ ਦੇ ਦਿੰਦਾ ਗਰੀਬ ਬੰਦੇ ਨੂੰ।
ਜਿਹੜੇ ਆਹ ਘੜੀਆਂ ਰੋਲੈਕਸ ਦੇ ਉੱਤੇ ਸਵਾਲ ਖੜੇ ਕਰਦੇ ਨੇ,
ਇਹ ਬਾਈ ਜੀ, ਇਹ ਤਾਂ ਮੇਰੇ ਚਾਹਣੇ ਵਾਲੇ ਕਹਿੰਦੇ ਆ ਵੀ ਮੈਂ ਪਾਵਾਂ, ਬਈ ਉਹ ਬਈ ਨਾ ਇਹਨੇ ਪਤਾ ਲੱਗੇ ਬਈ ਰੋਲੈਕਸ ਨਹੀਂ ਹੈ, ਨਾਲੇ ਰਾਡੋ ਹੈ। ਐਵੇਂ ਨਾ ਤੁਸੀਂ ਵਿਰੋਧੀਆਂ ਨੂੰ ਡਰਾ ਦਿਓ, ਜਮਾਂ ਹੀ ਮਾਰ ਦੋ ਕਿਤੇ ਉਹਨਾਂ ਨੂੰ ਰੋਲੈਕਸ ਕਹਿ ਕੇ। ਤੇ ਇਹ ਤਾਂ ਉਹ ਐਕਚੁਅਲੀ ਨਾ ਜਿਹੜੇ ਬਾਹਰ ਵਾਲੇ ਆਪਣੇ ਸਪੋਰਟਰ ਹੈ, ਉਹ ਤਾਂ ਮੈਨੂੰ ਗੱਡੀ ਵੀ ਮਰਸੀਡੀਜ਼ ਕਹਿੰਦੇ ਸੀ ਲੈ ਲਓ ਤੁਸੀਂ ਜਾਂ ਫੋਰਚੂਨਰ ਲੈ ਲਓ। ਮੈਂ ਕਿਹਾ ਨਹੀਂ, ਆਪਾਂ ਇੰਨੇ ਪੈਸੇ ਨਹੀਂ ਲਾਉਣੇ, ਵੀ XUV ਠੀਕ ਹੈ, ਹਨਾ, ਆਪਾਂ 50 ਲੱਖ ਦੀ ਗੱਡੀ ਕੀ ਕਰਨੀ ਹੈ, ਕਰੋੜ।
ਕਹਿੰਦੇ ਭਾਈ ਸਾਹਿਬ ਕੁੜਤੇ ਪਜਾਮੇ ਵੀ ਸੂਟ ਐਂਡ ਸਟਿਚ ਬਠਿੰਡੇ ਤੋਂ ਸਵਾਉਣ ਲੱਗ ਗਏ।
ਨਹੀਂ, ਇੰਨਾ ਕੱਪੜਿਆਂ ਤੋਂ ਤਾਂ ਮੈਂ ਪਹਿਲਾਂ ਵੀ ਨਹੀਂ ਸੀ ਕਦੇ ਮਾੜਾ ਪਾਇਆ, ਐਵੇਂ ਤੁਹਾਨੂੰ ਕਹਾਂ। ਇਹ ਤਾਂ ਚਲੋ ਆਪਾਂ ਊਂ ਕਹਿ ਦਿੰਦੇ ਆ, ਕੱਪੜਾ ਤਾਂ ਮੈਂ ਪਹਿਲਾਂ ਵੀ ਨਹੀਂ ਕਦੇ ਉਹ ਕੀਤਾ। ਇਹ ਤਾਂ ਬਾਕੀ ਉਹ ਚਾਹੁੰਦੇ ਆ ਬਈ ਬਈ ਜੀ ਹੁਣ ਸਾਡੇ ਨੁਮਾਇੰਦਾ ਹੈ ਬੰਦਾ ਇਹ, ਜਿਹੜੇ ਮੇਰੇ ਨਾਲ ਜੁੜੇ ਆ, ਬਈ ਉੱਥੇ ਪਤਾ ਲੱਗੇ ਨਾ parliment ਦੇ ਵਿੱਚ ਵੀ ਬਈ ਇਹ ਕੌਮ ਦੀ ਸਾਡੀ ਦੀ ਨੁਮਾਇੰਦਗੀ ਕਰਦਾ, ਵੀ ਇਹਦੇ ਕੋਲੇ ਵਧੀਆ ਗੱਡੀ ਹੋਵੇ, ਵਧੀਆ ਡਰੈਸਅਪ ਹੋਵੇ, ਵਧੀਆ ਫੋਨ ਹੋਵੇ, ਵਧੀਆ ਘੜੀ ਹੋਵੇ, ਮਤਲਬ ਇੱਕ ਸਟੈਂਡਰਡ ਲੱਗੇ ਯਾਰ ਵੀ ਹਾਂ ਵੀ ਕੌਮ ਦੇ ਬੰਦਾ। ਹੁਣ ਜੇ ਮੈਂ ਐਵੇਂ ਹੀ ਚਲੇ ਜਾਂ ਪੁਰਾਣੇ ਜਿਹੇ ਕੱਪੜੇ ਪਾ ਕੇ, ਪੁਰਾਣੀ ਜਿਹੀ ਟੁੱਟੀ ਜਿਹੀ ਗੱਡੀ 'ਚ ਤੇ ਐਵੇਂ ਜੁੱਤੀਆਂ ਜਿਹੀਆਂ ਪੁਰਾਣੀਆਂ ਪਾ ਕੇ, ਤੇ ਕੀ ਜਾਊਗਾ, ਕੀ ਜਾਊਗਾ? ਆਹੀ ਸੁਨੇਹਾ ਜਾਊਗਾ ਯਾਰ ਵੀ ਕੌਮ ਤਾਂ ਕੁਛ ਨਹੀਂ ਹੈ ਯਾਰ, ਵੀ ਗੱਲਾਂ ਐਡੀਆਂ ਐਡੀਆਂ ਕਰਦੇ ਆ ਤੇ ਬੰਦਾ ਦੇਖੋ ਬੰਦੇ ਦਾ ਕੀ ਹਾਲ ਹੈ।
ਔਰ MP ਸਾਹਿਬ, ਜਿਸ ਤਰੀਕੇ ਦੇ ਨਾਲ ਤੁਸੀਂ ਹੁਣ parliment ਦੇ ਵਿੱਚ ਪਹੁੰਚ ਚੁੱਕੇ ਹੋ ਔਰ ਰਿਪਰੈਜ਼ੈਂਟੇਸ਼ਨ ਜਿਹੜੀ ਆ ਉਹ ਫਰੀਦਕੋਟ ਦੀ ਕਰ ਰਹੇ ਹੋ, ਫਰੀਦਕੋਟ ਦੇ ਬਹੁਤ ਸਾਰੇ ਲੋਕ ਨੇ, ਉਹ ਕਹਿੰਦੇ ਕਿ ਸਾਡੀ ਆਵਾਜ਼ ਵੀ ਕੋਈ ਚੁੱਕੀ ਜਾਊਗੀ, ਫਰੀਦਕੋਟ ਦਾ ਵੀ ਮੁੱਦਾ ਕੋਈ ਚੁੱਕਿਆ ਜਾਊਗਾ?
ਬਿਲਕੁਲ ਜੀ ਬਿਲਕੁਲ, ਕਿਉਂ ਨਹੀਂ ਚੱਕਿਆ ਜਾਊਗਾ। ਮੇਰੇ ਨਾ ਦੇਖੋ ਗੱਲ ਇਹ ਹੈ ਵੀ ਮੁੱਦਾ ਹੈ ਇੱਕ, ਜਿਹੜੀ ਮੈਨੂੰ ਨਾ ਗੱਲ ਪਤਾ ਲੱਗੀ ਹੈ, ਮੇਰੇ ਮਨ ਦੇ ਵਿੱਚ ਹੈਗਾ, ਕਹਿੰਦੇ ਵੀ ਮੋਗੇ ਹਸਪੀਟਲ ਚਾਹੀਦਾ ਵੱਡਾ। ਤੇ ਮੈਨੂੰ ਇਹ ਹੈ ਵੀ ਦੇਖੋ ਜੇ ਹੁਣ ਉਹ ਜਿਹੇ ਚਾਹੀਦੇ ਆ ਵੱਡੇ ਬਜਟ ਵਾਲੇ, ਤਾਂ ਜੇ ਤਾਂ ਆਪਣੀ ਸਰਕਾਰ 'ਚ ਹਿੱਸੇਦਾਰੀ ਹੋਊਗੀ ਤਾਂ ਹੀ ਮਿਲ ਸਕਦੇ ਆ, ਟੂ ਬੀ ਵੈਰੀ ਫਰੈਂਕ। ਤੇ ਦੇਖੋ ਬਾਕੀ ਹੁਣ
ਹਿੱਸੇਦਾਰੀ ਕਿਵੇਂ ਦੀ ਹੋਏਗੀ, ਕਿਸ ਤਰੀਕੇ?
ਹਿੱਸੇਦਾਰੀ ਵੀ ਜੇ ਉਹਨਾਂ ਨੂੰ ਜਿੱਦਾਂ ਆਪਾਂ ਉਹਨਾਂ ਦੀ ਮਦਦ ਕਰੀਏ, ਜੇ ਉਹਨਾਂ ਨੂੰ ਮਦਦ ਚਾਹੀਦੀ ਹੈ ਤੇ, ਪਰ ਕੌਮ ਇਜਾਜ਼ਤ ਨਹੀਂ ਦਿੰਦੀ, ਕਹਿੰਦੇ ਨਹੀਂ ਅਸੀਂ ਨਹੀਂ ਕਰਨੀ ਕਿਸੇ ਦੀ ਵੀ ਸਪੋਰਟ, ਤੇ ਆਪਾਂ ਉਹਨਾਂ ਤੋਂ ਬਾਹਰ ਜਾਣਾ ਕੋਈ ਨਹੀਂ।
ਅਖੀਰਲੀ ਵਾਰ ਜਦੋਂ ਆਪਾਂ ਗੱਲਬਾਤ ਕਰ ਰਹੇ, ਤੁਸੀਂ ਜ਼ਿਕਰ ਕੀਤਾ ਸੀਗਾ ਕਿ ਰਾਹੁਲ ਗਾਂਧੀ ਨਾਲ ਸਿਰਫ ਆਈ ਕੰਟੈਕਟ ਹੀ ਹੋਇਆ ਸੀ, ਕਦੀ ਉਵੇਂ ਦਾ ਟਾਕਰਾ ਨਹੀਂ ਹੋਇਆ ਸੀ, ਕਦੀ ਮਿਲਾਪ ਨਹੀਂ ਹੋਇਆ ਸੀਗਾ। ਹੁਣ ਸੁਣਨ ਦੇ ਵਿੱਚ ਆ ਰਿਹਾ ਕਿ ਆਪਸ ਦੇ ਵਿੱਚ ਤੁਸੀਂ ਮਿਲੇ, ਉਹਨਾਂ ਨੇ ਸਤਿ ਸ਼੍ਰੀ ਅਕਾਲ ਤੁਹਾਨੂੰ ਬੁਲਾਈ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ, ਮੈਂ ਨਾ ਐਵੇਂ ਤੁਰਿਆ ਜਾਂਦਾ ਸੀ, ਇਕੱਲਾ ਹੀ ਸੀ, ਹੋਰ ਕੋਈ ਹੈ ਵੀ ਨਹੀਂ ਸੀ ਗੈਲਰੀ ਦੇ ਵਿੱਚ। ਉਹ ਇੱਕ ਜਣਾ ਰਾਹੁਲ ਗਾਂਧੀ ਆਪ ਸੀ, ਉਹਦੇ ਨਾਲ ਇੱਕ ਜਣਾ ਹੋਰ ਸੀ, ਤੇ ਮੈਂ ਐਵੇਂ ਤੁਰਿਆ ਜਾਵਾਂ, ਮੈਨੂੰ ਆਵਾਜ਼ ਆਈ ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਬਈ ਕਿਹਨੇ ਬੁਲਾ ਲਿਆ? ਤੇ ਫੇਰ ਆਈ ਆਵਾਜ਼, ਮੈਨੂੰ ਨਹੀਂ ਪਤਾ ਵੀ ਰਾਹੁਲ ਗਾਂਧੀ ਜਾ ਰਿਹਾ ਹੈ ਉਹ, ਮੈਂ ਤਾਂ ਆਪਣਾ ਤੁਰਿਆ ਜਾਂਦਾ। ਫੇਰ ਆਵਾਜ਼ ਆਈ ਸਤਿ ਸ੍ਰੀ ਅਕਾਲ ਜੀ। ਮੈਂ ਦੇਖਿਆ ਰਾਹੁਲ ਗਾਂਧੀ, ਮੈਨੂੰ ਕਹਿੰਦਾ ਸਤਿ ਸ੍ਰੀ ਅਕਾਲ ਜੀ। ਮੈਂ ਵੀ ਬੁਲਾਤੀ ਸਤਿ ਸ੍ਰੀ ਅਕਾਲ, ਮੈਂ ਕਿਹਾ ਸਤਿ ਸ੍ਰੀ ਅਕਾਲ ਜੀ।
ਇੰਨੀ ਕੁ ਗੱਲਬਾਤ ਹੋਈ ਕਿ ਇਸ ਤੋਂ ਜ਼ਿਆਦਾ ਵੀ ਕੋਈ ਗੱਲਬਾਤ?
ਨਹੀਂ, ਇਸ ਤੋਂ ਕੋਈ ਜ਼ਿਆਦਾ ਗੱਲਬਾਤ ਨਹੀਂ ਹੋਈ, ਮੈਂ ਐਵੇਂ ਤੁਹਾਨੂੰ ਕਹਾਂ ਕੋਈ ਗੱਲ ਨਹੀਂ।
ਆਪਾਂ ਜਦੋਂ ਪਿਛਲੀ ਵਾਰ ਇੰਟਰਵਿਊ ਕੀਤੀ, ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਸੁਝਾਅ ਆ ਰਹੇ ਸੀ, ਕਹਿੰਦੇ ਕਿ ਹੁਣ ਉੱਪਰ ਉੱਠ ਜਾਣਾ ਚਾਹੀਦਾ। ਰਾਹੁਲ ਗਾਂਧੀ ਕਹਿੰਦੇ ਕਿਉਂਕਿ parliment ਦੇ ਵਿੱਚ ਲੀਡਰ ਆਫ ਆਪੋਜੀਸ਼ਨ ਬਣ ਚੁੱਕੇ ਨੇ, ਤਾਂ ਕਹਿੰਦੇ ਕਿ ਮੁੱਦੇ ਇਕੱਠੇ ਮਿਲ ਕੇ ਲੜਾਈ ਜਿਹੜੀ ਆ ਉਹ ਸੈਂਟਰ ਸਰਕਾਰ ਦੇ ਨਾਲ ਲੜਨੀ ਚਾਹੀਦੀ ਹੈ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਦੇਖੋ ਜੀ, ਹੁਣ ਮੈਂ ਬਹੁਤ ਨੋਟਿਸ ਕਰਦਾ ਗੱਲਾਂ ਵੀ ਕੌਮ ਦੀਆਂ, ਜੇ ਉਹ ਕੌਮ ਚਾਹੂਗੀ ਮੈਂ ਤਾਂ ਉਹੀ ਕਰੂੰਗਾ ਜੀ। ਜੇ ਮੈਨੂੰ ਕਹੂਗੀ ਵੀ ਤੁਸੀਂ ਇਹਨਾਂ ਦੀ ਨਾਲ ਲੱਗ ਕੇ ਕਰੋ, ਮੋਦੀ ਦਾ ਅਗੇਂਸਟ ਹੋਵੋ, ਤਾਂ ਉਵੇਂ। ਜੇ ਕੌਮ ਕਹੂਗੀ ਜੀ ਬਈ ਤੁਸੀਂ ਮੋਦੀ ਦੇ ਨਾਲ ਚੱਲੋ ਤਾਂ ਉਵੇਂ। ਮੈਂ ਆਪਣਾ ਕੋਈ ਫੈਸਲਾ ਨਹੀਂ ਰੱਖਣਾ, ਜਿਵੇਂ ਮੈਨੂੰ ਕੌਮ ਕਹੂਗੀ ਮੈਂ ਉਵੇਂ ਹੀ ਕਰੂੰਗਾ।
ਔਰ ਅਖੀਰ ਦੇ ਵਿੱਚ, ਕਿਉਂਕਿ ਅੰਮ੍ਰਿਤਪਾਲ ਉਹਨਾਂ ਨੇ, ਤੁਸੀਂ ਜਿਵੇਂ ਜ਼ਿਕਰ ਕਰ ਰਹੇ ਹੋ, 12 ਵਜੇ ਆ ਕੇ ਉਹ ਟਾਈਮ ਰੱਖਿਆ ਗਿਆ, ਸਹੁੰ ਚੁੱਕਣੀ ਹੈ, ਤਾਂ ਕੀ ਅੱਜ ਸਹੁੰ ਚੁਕਾ ਕੇ ਵਾਪਸ ਫਿਰ ਡਿਬਰੂਗੜ੍ਹ ਭੇਜ ਦਿੱਤਾ ਜਾਊਗਾ ਜਾਂ 4 ਦਿਨ ਪੈਰੋਲ ਪੂਰੀ ਮਿਲੂਗੀ?
ਨਹੀਂ ਜੀ ਨਹੀਂ, ਮੈਨੂੰ ਨਹੀਂ ਲੱਗਦਾ, ਘਰੇ ਤਾਂ ਨਹੀਂ ਆਉਣ ਦਿੰਦੇ ਉਹ।
ਪਹਿਲਾਂ ਹੀ ਕਹਤਾ ਕਿ ਦਿੱਲੀ ਰੱਖਣਗੇ ਉਹਨਾਂ ਨੂੰ ਜੇ ਮੌਸਮ ਦਾ ਕੁਝ ਖਰਾਬੀ ਹੋ ਗਈ।
ਬਸ ਬਸ ਬਸ, ਉਹ ਦਿੱਲੀ ਰੱਖਣਗੇ, ਕਿਤੇ ਰੱਖਣ, ਤੇ ਘਰੇ ਨਹੀਂ ਆਉਣ ਦਿੰਦੇ। ਤੇ ਆਹੀ 1 ਘੰਟਾ ਹੋਏਗਾ ਮੇਰੇ ਖਿਆਲ ਨਾਲ ਜਿਹੜਾ ਉਹ ਘਰਦਿਆਂ ਨੂੰ ਮਿਲਣ ਦੇਣਗੇ, ਬਾਅਦ ਚ ਮਿਲਣ ਵੀ ਨਹੀਂ ਦੇਣਾ। ਹਾਂ,
ਅੱਗੇ ਹੁਣ ਮੰਗ ਇਹ ਵੀ ਰਹੂਗੀ ਕਿ ਪੈਰੋਲ ਵਧਾਈ ਜਾਵੇ ਜਾਂ ਉਹਨਾਂ ਨੂੰ ਪੱਕੇ ਤੌਰ ਦੇ ਉੱਤੇ ਬਾਹਰ NSA ਤੋੜ ਕੇ ਬਾਹਰ ਭੇਜਿਆ।
NSA ਤੋੜੀ ਜਾਵੇ, ਖਤਮ ਕੀਤੀ ਜਾਵੇ, ਕਿਉਂਕਿ ਦੇਖੋ ਜੀ ਹੁਣ ਉਹ ਜਿੱਤਿਆ ਹੋਇਆ ਸੰਸਦ ਮੈਂਬਰ ਹੈ, 18 ਲੱਖ ਬੰਦੇ ਦੀ ਨੁਮਾਇੰਦਗੀ ਕਰਦੇ ਆ, ਉਹ 2 ਲੱਖ ਦੀ ਲੀਡ ਨਾਲ ਜਿੱਤੇ ਆ। ਉਹਨਾਂ ਦਾ ਇਹ ਸਾਰਾ ਕੁਝ ਖਤਮ ਕਰਕੇ NSA ਤੇ ਉਹਨਾਂ ਨੂੰ ਹੁਣ ਬਾਹਰ ਕੱਢਿਆ ਜਾਵੇ।
ਬਿਲਕੁਲ, ਤਾਂ ਮੈਨੂੰ ਲੱਗਦਾ ਦੁਬਾਰਾ ਫੇਰ ਤੁਹਾਡੇ ਨਾਲ ਮੁਲਾਕਾਤ ਸ਼ਾਮੀ ਆਪਾਂ ਕਰਦੇ ਹਾਂ, ਕੀ ਤੁਹਾਡੀ ਗੱਲਬਾਤ ਹੋਊਗੀ ਅੰਮ੍ਰਿਤਪਾਲ ਉਹਨਾਂ ਨਾਲ, ਉਹ ਵੀ ਜ਼ਰੂਰ, ਕਿਉਂਕਿ ਲੋਕਾਂ ਨੇ ਸੁਣਨੀ ਆ, ਉਹ ਸਾਂਝੀ ਕਰਿਓ। ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਤਾਂ ਸੀ ਸਾਡੇ ਨਾਲ ਫਰੀਦਕੋਟ ਤੋਂ ਮੈਂਬਰ parliment sarabjit singh khalsa, ਜਿਹੜੇ ਕਿ ਹੁਣ ਮੁਲਾਕਾਤ ਕਰਨ ਵਾਸਤੇ ਜਾ ਰਹੇ ਨੇ ਅੰਮ੍ਰਿਤਪਾਲ ਉਹਨਾਂ ਦੇ ਨਾਲ। ਅੱਜ ਸਹੁੰ ਚੁਕਾਈ ਜਾਣੀ ਹੈ ਔਰ ਉਸ ਤੋਂ ਬਾਅਦ ਸਹੁੰ ਚੁਕਾਉਣ ਤੋਂ ਬਾਅਦ ਕੀ ਕੁਝ ਗੱਲਾਂ ਇਹਨਾਂ ਦੀਆਂ ਹੋਣਗੀਆਂ, ਕੀ ਕੁਝ ਗੱਲਾਂ ਹੋਈਆਂ ਹੋਣਗੀਆਂ, ਉਹ ਵੀ ਤੁਹਾਡੇ ਤੱਕ ਜਲਦ ਅਸੀਂ ਲੈ ਕੇ ਪਹੁੰਚਾਂਗੇ। ਕੈਮਰਾ ਪਰਸਨ ਵਤਨ ਨਾਲ ਗਗਨਦੀਪ ਸਿੰਘ, pro punjab TV.